ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ। ਅਗਲੇ ਕੁਝ ਦਿਨਾਂ ਤੱਕ ਆਪਾਂ ਝੋਨੇ ਦੀ ਜਿਹੜੀ ਆਪਣੀ ਕਟਾਈ ਆ, ਉਹ ਸ਼ੁਰੂ ਕਰ ਲੈਣੀ ਆ। ਝੋਨੇ ਦੀ ਕਟਾਈ ਕਰਨ ਤੋਂ ਬਾਅਦ ਜਿਹੜੀ ਫਸਲ ਦੀ ਰਹਿੰਦ ਖੂੰਹਦ ਆਪਣੇ ਵਿੱਚ ਬਚ ਜਾਂਦੀ ਆ, ਪਰਾਲੀ ਬਚ ਜਾਂਦੀ ਆ, ਆਪਾਂ ਨੂੰ ਉਹਦੇ ਉਚਿਤ ਪ੍ਰਬੰਧਨ ਕਰਨ ਵਾਸਤੇ ਖੇਤੀ Machinery ਦੀ ਲੋੜ ਪੈਂਦੀ ਆ, ਜਿਵੇਂ ਸੁਪਰ ਐਸਐਮਐਸ ਹੋ ਗਿਆ, ਹੈਪੀ ਸੀਡਰ ਹੋ ਗਿਆ, ਪੈਡੀ ਸਟ੍ਰਾ ਚੌਪਰ ਹੋ ਗਿਆ, ਸ਼ਰੈਡਰ ਹੋ ਗਿਆ, mulcher, smart seeder, zero till drill, surface seeder, super seeder, baler, rake, crop reaper, ਸਰਬ ਮਾਸਟਰ, ਰੋਟਰੀ ਸਲੈਸ਼ਰ, ਉਲਟਾਵੇਂ ਪਲਾਉ, ਕਸਟਮ ਹਾਇਰਿੰਗ ਸੈਂਟਰ ਤੇ ਪੈਡੀ ਸਪਲਾਈ ਚੇਨ ਆਦਿ। ਇਹ ਸਾਰੀ Machinery ਦੀ ਆਪਾਂ ਨੂੰ ਲੋੜ ਪੈਂਦੀ ਆ। ਇਹ ਸਾਰੀ Machinery Punjab ਸਰਕਾਰ ਵੱਲੋਂ ਕਿਸਾਨਾਂ ਨੂੰ subsidy ਤੇ ਮੁਹੱਈਆ ਕਰਵਾਈ ਜਾਂਦੀ ਹੈ। ਇਹਦੇ ਵਾਸਤੇ ਕਿਸਾਨਾਂ ਨੂੰ ਅਪਲਾਈ ਕਰਨਾ ਪੈਂਦਾ, ਅਪਲਾਈ ਵੀ ਪੋਰਟਲ ਤੇ ਕਰਨਾ ਪੈਂਦਾ ਆਨਲਾਈਨ। ਸੋ ਉਹ ਪੋਰਟਲ ਪਿਛਲੇ ਸਮੇਂ ਦੌਰਾਨ ਬੰਦ ਹੋ ਗਿਆ ਸੀ, ਕਿਉਂਕਿ ਜਿਹੜੇ ਲੋੜਵੰਦ ਕਿਸਾਨ ਸੀਗੇ, ਉਹਨਾਂ ਨੇ ਅਪਲਾਈ ਕਰ ਦਿੱਤਾ ਸੀ ਤੇ Punjab ਸਰਕਾਰ ਵੱਲੋਂ ਉਹਨਾਂ ਨੂੰ ਇਹ Machinery ਮੁਹੱਈਆ ਕਰਵਾਈ, ਤਕਰੀਬਨ ਕਰਵਾਈ ਜਾ ਚੁੱਕੀ ਆ ਤੇ ਕੁਝ ਜਿਹੜੇ ਰਹਿੰਦੇ ਨੇ, ਉਹ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਉਹ ਹੋ ਜੂਗੀ। ਪਰ ਹੁਣ Punjab ਸਰਕਾਰ ਨੇ ਸੋਚਿਆ ਕਿ ਇਹ ਬੜੀ ਮਹੱਤਵਪੂਰਨ ਚੀਜ਼ ਹੈਗੀ ਆ ਤੇ ਕਈ ਜਿਹੜੇ ਕਿਸਾਨ ਰਹਿ ਗਏ ਇਸ Machinery ਨੂੰ ਖਰੀਦਣ ਵਾਸਤੇ subsidy ਤੇ, ਤਾਂ ਉਹਨਾਂ ਵਾਸਤੇ ਇੱਕ Punjab ਸਰਕਾਰ ਨੇ ਬੜਾ ਵਧੀਆ ਦੁਬਾਰਾ ਮੌਕਾ ਦਿੱਤਾ ਕਿ ਇਸ Machinery ਨੂੰ subsidy ਤੇ ਲੈਣ ਵਾਸਤੇ ਪੋਰਟਲ ਦੁਬਾਰਾ ਖੋਲ੍ਹ ਦਿੱਤਾ ਗਿਆ। ਕਹਿਣ ਤੋਂ ਭਾਵ ਜਿਹੜੇ ਕਿਸਾਨ ਨੇ ਜਾਂ ਜਿਹੜੀਆਂ ਵੀ ਸੰਸਥਾਵਾਂ ਹੈਗੀਆਂ ਨੇ ਕਿਸਾਨਾਂ ਨਾਲ ਸੰਬੰਧਿਤ, ਜੇ ਉਹ ਇਹ ਜਿਹੜੀ ਇਹ ਖੇਤੀ Machinery ਆ ਉਹ ਲੈਣਾ ਚਾਹੁੰਦੀਆਂ ਨੇ, ਤਾਂ ਉਹ ਹੁਣ ਆਨਲਾਈਨ ਉਹ ਪੋਰਟਲ ਤੇ ਅਪਲਾਈ ਕਰ ਸਕਦੇ ਨੇ। ਕੁਝ ਦਿਨ ਵਾਸਤੇ ਇਹ ਪੋਰਟਲ ਖੁੱਲ੍ਹਿਆ ਹੈ। ਇਹ ਪੋਰਟਲ 19 ਸਤੰਬਰ 2024 ਦੇ ਸ਼ਾਮ ਨੂੰ 5 ਵਜੇ ਤੱਕ ਖੁੱਲ੍ਹਾ ਹੈਗਾ। ਅਸੀਂ ਕੋਈ ਵੀ ਉੱਥੇ ਜਾ ਕੇ ਲੋੜਵੰਦ ਵਿਅਕਤੀ ਉਹ subsidy ਵਾਸਤੇ ਅਪਲਾਈ ਕਰ ਸਕਦਾ। ਸੋ ਦੋਸਤੋ, ਬਹੁਤ ਹੀ ਇੱਕ ਵਧੀਆ ਮੌਕਾ ਹੈਗਾ Punjab ਸਰਕਾਰ ਵੱਲੋਂ ਸਾਨੂੰ ਪ੍ਰੋਵਾਈਡ ਕਰਾਇਆ ਗਿਆ, ਕਿਉਂਕਿ ਅਸੀਂ ਦੇਖਦੇ ਹਾਂ ਕਿ ਸਾਡੇ ਕੋਲ, ਕਿਸਾਨਾਂ ਕੋਲ ਇੱਕ ਬਹਾਨਾ ਹੁੰਦਾ ਜੀ, ਸਾਡੇ ਕੋਲ ਤਾਂ ਖੇਤੀ Machinery ਹੈ ਨਹੀਂ ਗੀ, ਅਸੀਂ ਤਾਂ ਫਿਰ ਪਰਾਲੀ ਨੂੰ ਅੱਗ ਲਾਉਣੀ ਲਾਉਣੀ ਆ। ਦੋਸਤੋ, ਇਹ ਕੋਈ ਹੱਲ ਨਹੀਂ ਹੈਗਾ। ਦੇਖੋ, ਖੇਤੀ Machinery ਤਕਰੀਬਨ ਇੱਕ ਪਿੰਡ ਦੇ ਵਿੱਚ ਜੇ ਐਵਰੇਜ 30 ਅੱਗਾਂ ਲੱਗਦੀਆਂ ਕਣਕ, ਪਰਾਲੀ ਨੂੰ ਜਾਂ ਨਾੜ ਨੂੰ, ਤਾਂ ਤੁਸੀਂ ਇਹ 'ਤੇ ਧਿਆਨ ਦਿਓ ਕਿ ਇੱਕ ਪਿੰਡ ਦੇ ਵਿੱਚ ਤਕਰੀਬਨ 40 ਤੋਂ 45 ਖੇਤੀ Machinery ਵੀ ਹੈਗੀ ਆ, ਜਿਹਦੇ ਨਾਲ ਅਸੀਂ ਪਰਾਲੀ ਦਾ ਉਚਿਤ ਪ੍ਰਬੰਧਨ ਕਰ ਸਕਦੇ ਹਾਂ, ਜਿਹੜਾ ਇਨ ਸਿਟੂ ਮੈਨੇਜਮੈਂਟ ਆ ਉਹ ਕਰ ਸਕਦੇ ਹਾਂ। ਇਸ ਕਰਕੇ ਜੇਕਰ ਤੁਹਾਨੂੰ ਇਹ ਸਭ ਖੇਤੀ Machinery ਤੇ subsidy ਦੀ ਜ਼ਰੂਰਤ ਹੈਗੀ ਆ, ਤੁਸੀਂ ਖਰੀਦਣੀ ਆ, ਤਾਂ ਤੁਸੀਂ ਦੁਬਾਰਾ ਐਪਲੀਕੇਸ਼ਨ ਦੇ ਸਕਦੇ ਹੋ। ਜਿਹੜਾ ਪੋਰਟਲ ਹੈਗਾ ਵਾ ਉਹ ਨੋਟ ਕਰ ਲਓ, www.agrimachinerypb.com। ਮੈਂ ਸਪੈਲਿੰਗ ਵੀ ਬੋਲ ਦਿੰਦਾ, www.agrimachinerypb.com। ਇਸ ਪੋਰਟਲ ਤੇ ਜਾਓ 19 ਤਰੀਕ ਤੋਂ ਪਹਿਲਾਂ ਪਹਿਲਾਂ, ਸ਼ਾਮ ਨੂੰ 5 ਵਜੇ ਤੋਂ ਪਹਿਲਾਂ ਪਹਿਲਾਂ, ਤੇ ਇੱਥੇ ਜਾ ਕੇ ਆਨਲਾਈਨ ਤੁਸੀਂ ਆਪਣਾ ਅਪਲਾਈ ਕਰ ਦਿਓ। ਤੇ ਜੇਕਰ ਤੁਹਾਨੂੰ ਇਸ ਬਾਬਤ ਕੋਈ ਹੋਰ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਜਿਹੜੇ ਤੁਹਾਡੇ ਬਲਾਕ ਖੇਤੀਬਾੜੀ ਦਫ਼ਤਰ ਹੈਗੇ ਨੇ ਉੱਥੇ ਚਲੇ ਜਾਓ, ਜਾਂ ਜ਼ਿਲ੍ਹਾ ਖੇਤੀਬਾੜੀ ਦਫ਼ਤਰ ਹੈਗੇ ਨੇ ਉੱਥੇ ਜਾ ਕੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ, ਤੁਹਾਨੂੰ ਉੱਥੇ ਪੂਰਾ ਸਹਿਯੋਗ ਕੀਤਾ ਜਾਊਗਾ। ਨਹੀਂ ਤਾਂ ਇੱਕ ਜਿਹੜਾ ਇਹ ਅਰਜ਼ੀ ਦੇਣ ਵਾਸਤੇ ਪੋਰਟਲ, ਅਗਰ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਹਾਨੂੰ ਇੱਕ ਅਸੀਂ ਸਕੈਨਰ ਜਿਹੜਾ ਹੈਗਾ ਉਹ ਵੀ ਤੁਹਾਨੂੰ ਨਾਲ ਸਕੈਨ ਕਰਕੇ ਕਮੈਂਟ ਬਾਕਸ ਦੇ ਵਿੱਚ ਅਸੀਂ ਰੱਖ ਦਿੰਦੇ ਹਾਂ, ਤੁਸੀਂ ਉਹਨੂੰ ਵੀ ਸਕੈਨ ਕਰਕੇ ਸਿੱਧਾ ਉਹ ਪੋਰਟਲ ਤੇ ਜਾ ਸਕਦੇ ਆ। ਸੋ ਦੋਸਤੋ, ਆਓ ਹੁਣ ਜਿਹੜਾ ਅੱਗੇ ਝੋਨੇ ਦੀ ਕਟਾਈ ਦਾ ਸੀਜ਼ਨ ਹੋਣਾ, ਉਹਦੇ ਵਿੱਚ ਆਪਾਂ ਪਰਾਲੀ ਦੇ ਜਿਹੜੇ ਰਹਿੰਦ ਖੂੰਹਦ ਹੈਗੀ ਆ ਉਹਨੂੰ ਆਪਾਂ ਅੱਗ ਨਾ ਲਾਈਏ। ਚਾਹੇ ਉਹਨੂੰ ਆਪਾਂ ਆਪਣੇ ਖੇਤ ਦੇ ਵਿੱਚ ਹੀ ਵਾਹ ਦਈਏ, ਚਾਹੇ ਉਸ ਪਰਾਲੀ ਦੀਆਂ ਆਪਾਂ ਬੇਲਰ ਤੇ ਰੇਕ ਦੇ ਨਾਲ ਭਰੀਆਂ ਬਣਾ ਕੇ ਉਹ ਆਪਾਂ ਕਿਸੇ ਅਲੱਗ ਜਗ੍ਹਾ ਸਟੋਰ ਕਰ ਲਈਏ ਜਾਂ ਉਸ ਨੂੰ ਅੱਗੇ ਵੇਚ ਦਈਏ, ਕਿਉਂਕਿ ਇਹ ਪਰਾਲੀ ਵਿਕ ਵੀ ਜਾਂਦੀ ਹੈ, ਕਿਉਂਕਿ ਅੱਗੇ ਜਾ ਕੇ ਇਹਦਾ ਯੂਜ਼ ਹੋ ਜਾਂਦਾ ਹੈਗਾ ਪਰਾਲੀ ਦਾ। ਸੋ ਸਾਰੇ ਕਿਸਾਨ ਦੋਸਤਾਂ ਨੂੰ ਬੇਨਤੀ ਹੈ ਕਿ ਇਹ ਜਿਹੜਾ ਪੋਰਟਲ ਕੁਝ ਦਿਨਾਂ ਵਾਸਤੇ ਖੁੱਲ੍ਹਿਆ, ਇਸ ਪੋਰਟਲ ਤੇ ਜਾ ਕੇ ਤੁਸੀਂ ਖੇਤੀ Machinery ਤੇ subsidy ਲੈਣ ਵਾਸਤੇ ਜ਼ਰੂਰ ਅਪਲਾਈ ਕਰੋ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੈ ਤਾਂ ਤੁਸੀਂ ਇਹ ਆਪਣੇ ਹੋਰ ਆਪਣੇ ਸਾਥੀ ਕਿਸਾਨਾਂ ਦੇ ਨਾਲ ਵੀ ਸ਼ੇਅਰ ਕਰੋ। ਜਿਸ ਪਲੇਟਫਾਰਮ ਤੇ ਤੁਸੀਂ ਇਹ ਵੀਡੀਓ ਸੁਣ ਰਹੇ ਹੋ ਉਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਫੋਲੋ ਜ਼ਰੂਰ ਕਰ ਲਿਓ ਤੇ ਇਸ ਜਾਣਕਾਰੀ ਨੂੰ ਹੋਰਾਂ ਨਾਲ ਸ਼ੇਅਰ ਕਰ ਦਿਓ। Thank you ਜੀ।